ਲਖਵਿੰਦਰ ਸਿੰਘ ਮੰਜਿਆ ਵਾਲੀ ਭਾਰਤੀ ਕਿਸਾਨ ਯੂਨੀਅਨ ਦੇ ਇੱਕਤਾ ਗੁਰਾਹਾ ਦਾ ਜ਼ਿਲ੍ਹਾ ਪ੍ਰਧਾਨ ਅੱਜ ਅਸੀਂ ਪੂਰੇ ਪੰਜਾਬ ਦੇ ਵਿੱਚ ਸੁਭਾ ਕਮੇਟੀ ਦੇ ਸੱਦੇ ਤੇ ਭਾਤ ਦੇ ਪ੍ਰਧਾਨ ਮੰਤਰੀ ਨੂੰ ਕੇਂਦਰ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਮੰਗ ਪੱਤਰ ਦੇ ਰਹੇ ਹਾਂ ਕਿ ਜਿਹੜੇ ਪਿਛਲੇ ਦਿਨੀ ਪੰਜਾਬ ਹਿਮਾਚਲ ਉੱਤਰਾਖੰਡ ਜੰਮੂ ਕਸ਼ਮੀਰ ਦੇ ਵਿੱਚ ਬਦਲ ਫਟਣ ਕਰਕੇ ਭਾਰੀ ਹੜ੍ਹ ਆਏ ਹੋਏ ਤੇ ਉਹਨਾਂ ਦੀ ਫੌਰੀ ਜਿਹੜੀ ਪੂਰਤੀ ਕੀਤੀ ਜਾਵੇ ਨੁਕਸਾਨ ਦੀ ਇਹ ਅੱਜ ਅਸੀਂ ਮੰਗ ਪੱਤਰ ਦੇਣ ਆਏ ਆں ਉਹ ਸਰਕਾਰ ਦਾ ਇਹ ਦੋਸ਼ ਹੈ ਸਰਕਾਰ ਦੀ ਇਹ ਜਿਹੜੀ ਨਲਾਕੀ ਕਰਕੇ ਜਿਹੜੇ ਲੋਕਾਂ ਦਾ ਨੁਕਸਾਨ ਹੋਇਆ ਕਿਉਂਕਿ ਮੌਸਮ ਵਿਭਾਗ ਨੇ ਐਰਕਾ ਸਫਾਫ ਕਹਤਾ ਹੈ ਕਿ ਪਿਛਲੇ ਸਾਲਾਂ ਨਾਲੋਂ ਬਾਦਸ਼ਾਹ ਜਿਹੜੀਆਂ ਵੱਤ ਹੋਣਗੀਆਂ ਉਹਦੇ ਮੁਕਾਬਕ ਇਹਨਾਂ ਦੇ ਬਿਆਨ ਸੀ ਕਿ ਅਸੀਂ ਪ੍ਰਬੰਧ ਕਰ ਲਿਆ ਹਾਲਾਂਕਿ ਇਹਨਾਂ ਦੇ ਪ੍ਰਬੰਧ ਜਿਹੜੇ ਆ ਉਹਨਾਂ ਦਾ ਪੋਲ ਜਿਹੜਾ ਸ਼ਰੇਆਮ ਖੁੱਲ ਗਿਆ ਇਥੋਂ ਦੇ ਦਰਿਆਵਾਂ ਦੇ ਬੰਨ ਜਿਹੜੇ ਆ 1.5 ਲੱਖ ਕਿਊਸਕ ਪਾਣੀ ਨਹੀਂ ਚੱਲ ਸਕੇ ਹਾਲਾਂਕਿ ਇਹਨਾਂ ਦੇ ਬਿਆਨ ਹੈ ਕਿ ਸਾਡੇ ਜਿਹੜੇ ਬੰਨ ਆ ਉਹ 6 ਲੱਖ ਕਿਊਸਕ ਪਾਣੀ ਚੱਲਣਗੇ ਤੇ ਬੰਨ ਮਜ਼ਬੂਤ ਹੁੰਦੇ ਤਾਂ ਅੱਜ ਲੋਕਾਂ ਦਾ ਜਿਹੜਾ ਜਾਣੀ ਮਾਲੀ ਨੁਕਸਾਨ ਜਿਹੜਾ ਨਹੀਂ ਸੀ ਹੋਣਾ ਇਹਦੇ ਜਿਹੜੇ ਜ਼ਿੰਮੇਵਾਰ ਅਫਸਰ ਮੰਤਰੀ ਅਧਿਕਾਰੀ ਆ ਉਹਨਾਂ ਦੇ ਖਿਲਾਫ ਜਿਹੜੇ ਪੂਰੇ ਕਾਨੂੰਨੀ ਆਧਾਰ ਤੇ ਕਤਲ ਦੇ ਕੇਸ ਜਿਹੜੇ ਆ ਉਹ ਦਰਜ ਹੋਣਾ ਚਾਹੀਦਾ ਕਤਾਂ ਮਤਾਂ ਦਾ ਲੋਕਾਂ ਤੇ ਆਫਤ ਪਈ ਆ ਉਹਨਾਂ ਦੀ ਲੋਕਾਂ ਨੇ ਹੀ ਬਾਹ ਫੜੀ ਆ ਜਿਹੜੇ ਕਹਿੰਦੇ ਸੀ ਸ਼ਾਸਕ ਲੋਕ ਕਿ ਹਰਿਆਣੇ ਨੂੰ ਪਾਣੀ ਨਹੀਂ ਦੇਣਾ ਉਹ ਹਰਿਆਣਾ ਫਲਾਣ ਆ ਅੱਜ ਉਹ ਸਾਡੇ ਭਰਾ ਹਰਿਆਣੇ ਤੋਂ ਉੱਤਰਾ ਉੱਤਰ ਪ੍ਰਦੇਸ਼ ਤੋਂ ਰਾਸ ਸੁਮਗਰੀ ਲੈ ਕੇ ਸਾਡੇ ਵਾਸਤੇ ਆਏ ਆ ਉਹਨਾਂ ਨੇ ਪੂਰੀ ਹੰਭੜੀ ਜਿਹੜੀ ਦਿਖਾਈ ਆ ਵੀ ਅਸੀਂ ਸਾਰੇ ਇੱਕੋ ਆ ਇਹ ਜਿਹੜੀਆਂ ਸਰਕਾਰਾਂ ਜਿਨ੍ਹਾਂ ਦਾ ਅੱਜ ਕੰਮ ਸੀ ਕਿ ਫੌਰੀ ਲੋਕਾਂ ਨੂੰ ਰਾਹਤ ਦੇਣੀ ਉਹ ਐਨ ਜੀਓ ਵਾਸਤੇ ਬੰਗੂਲ ਸਮਾਜ ਸੇਵੀ ਜਥੇਬੰਦੀਆਂ ਉਹਨੂੰ ਇਹ ਕੰਮ ਕਰ ਰਹੀਆਂ ਨੇ ਕੈਬਨਟ ਮੰਤਰੀ ਆ ਕੇ ਰਾਜ ਜਾ ਜਾ ਕੇ ਦੁਕਾਨਾਂ ਤੇ ਜਾ ਕੇ ਕਹਿੰਦਾ ਕਿ ਸੌਦਾ ਮਹਿੰਗਾ ਨਾ ਦਿਓ ਹਾਲਾਂਕਿ ਉਹ ਸਰਕਾਰ ਦੇ ਨੁਮਾਇੰਦੇ ਆ ਸਰਕਾਰ ਆ ਉਹ ਕਿਉਂ ਨਹੀਂ ਫੂਡ ਸਪਲਾਈ ਅਫਸਰ ਨੂੰ ਮਤਲਬ ਖੇਤਕਾ ਕਹਿੰਦੇ ਡੀਸੀ ਨੂੰ ਕਿਉਂ ਨਹੀਂ ਕਹਿੰਦੇ ਵੀ ਇੱਥੇ ਕੋਈ ਵੀ ਵੱਧ ਚੀਜ਼ ਨਹੀਂ ਵਿਖਣੀ ਚਾਹੀਦੀ ਮਿਥੇ ਰੇਟ ਤੋਂ ਹਾਲਾਂਕਿ ਜਿਹੜਾ ਸਿਹਤ ਵਿਭਾਗ ਦੇ ਕੰਮ ਆ ਉਹ ਘਰਾਂ 'ਚ ਆਪ ਟੂਪਾ ਡੇ ਵੰਡਣਾ ਕਿ ਆਹ ਪੈਰਾਂ ਨੂੰ ਲਾ ਲਿਓ ਸਿਹਤ ਵਿਭਾਗ ਨੂੰ ਕਿਉਂ ਨਹੀਂ ਕਹਿੰਦੇ ਸਿਵਲ ਸਰਜਨ ਨੂੰ ਮਤਲਬ ਅਫਸਰ ਨੂੰ ਕਿਉਂ ਨਹੀਂ ਕਹਿੰਦੇ ਕਿ ਥੱਲੇ ਜਿਹੜੀਆਂ ਟੀਮਾਂ ਪਿੰਡਾਂ 'ਚ ਭੇਜੋ ਤਾਰੇ ਸਰਕਾਰ ਦਾ ਜਿਹੜਾ ਕੰਮ ਹੈ ਉਹ ਖੋਲੀ ਗਈ ਹੈ ਕਿ ਸਾਡੇ ਕੰਮ ਕੀ ਹੈ ਸਰਕਾਰ ਦੀ ਜਿਹੜੀ ਜ਼ਿੰਮੇਵਾਰੀ ਹੈ ਸਰਕਾਰ ਜ਼ਿੰਮੇਵਾਰੀ ਨਿਭਾਵੇ ਹੈ ਨਾ ਜ਼ਿੰਮੇਵਾਰੀ ਨਹੀਂ ਦਿਖ ਰਹੀ ਤਾਂ ਹੀ ਲੋਕੀ ਕਹਿ ਰਹੇ ਹਨ ਕਿ ਬਸ ਸਰਕਾਰ ਦੀ ਲੋੜ ਨਹੀਂ ਆ ਅੱਜ ਲੋਕਾਂ ਨੇ ਬਸ ਬਹੁਤ ਅਸੀਂ ਉਹ ਧੰਨਵਾਦ ਕਰਦੇ ਆ ਲੋਕਾਂ ਦਾ ਕਿ ਜਿਨ੍ਹਾਂ ਨੇ ਰਾਤ ਸਮਗਰੀ ਪਚਾਉਣ ਲੱਗਾ ਆਪਣੇ ਜਾਨਾਂ ਖੁਰਬਾਨ ਕਰਕੇ ਮੁਸਲਮਾਨ ਹੋਇਆ ਹਿੰਦੂ ਹੋਇਆ ਸਾਰੇ ਮਦਦਾਂ ਸਾਰਿਆਂ ਨੇ ਹਮਦਰਦੀ ਦਿਖਾਈ ਹੈ। ਜਨਤਾ ਵੀ ਖੜੇ ਹੋਏ। ਖੜੇ ਹੋਏ ਹੈ ਨਹੀਂ ਇਹਦੇ ਵਿੱਚ ਗੱਲ ਹੈਗੀ। ਫਿਲਮੀ ਅਦਾਕਾਰ ਵੀ ਖੜੇ ਹੋਏ ਆ। ਸਾਡੇ ਦੀ ਮੰਗ ਨੂੰ ਫੇਸ ਜਿਹੜੀ ਪਹੁੰਚੀ ਆ ਉਹ ਪਹੁੰਚੀ ਤਾਂ ਹੈ ਕਿ ਸਰਕਾਰ ਦਿਸਹੀ ਨਹੀਂ ਆ। ਪਰ ਲੋਕਾਂ ਨੇ ਵੀ ਦਿਸਹੀ ਮਦਦ ਕਰਦੀ। ਇਹ ਬਾਈ ਚਾਂਸ ਹੈ ਸਰਕਾਰ ਨਹੀਂ ਫਲਾ ਪਣਾਉਂਦੀ ਤੁਹਾਡਾ ਅਗਲਾ ਇਲੈਕਸ਼ਨ ਅਗਲਾ ਅਚੂ ਸਖਤ ਕਰਾਂਗੇ ਸੰਯੁਕਤ ਕਿਸਾਨ ਮੋਰਚੇ ਨਾਲ ਮੀਟਿੰਗ ਕਰਕੇ ਹਰ ਹਾਲਤ ਵਿੱਚ ਪੂਰਾ ਪੂਰਾ ਮਾਅਬਜਾ ਜਿਹੜਾ ਲੋਕਾਂ ਨੂੰ ਦਿਵਾਵਾਂ। ਮੈਂ ਗਰਮਸਾ ਖੜਾ ਬਲਾਗਪਨਾ ਭਾਤਿਕ ਸੰਗਠਨ ਦੇ ਨਾਮ ਕਰਾਂ ਨੌਰ। ਅੱਜ ਜਿਸ ਜਿਹੜਾ ਦਿੱਲੀ ਤੋਂ ਜਿਹੜਾ ਗੁਰਦਾਸਪੁਰ ਦੇ ਦਫ਼ਤਰ ਅੱਗੇ ਆਪਾਂ ਇਹ ਧੰਨਾ ਦੇ ਕੇ ਮੰਗ ਪੱਤਰ ਦੇ ਰਹੇ ਆ ਕਿ ਸੂਬਾ ਕਮੇਟੀ ਦੇ ਕੀਤੇ ਫੈਸਲੇ ਅਨੁਸਾਰ ਸਮੁੱਚੇ ਪੰਜਾਬ ਦੇ ਜੀਸੀ ਦਫ਼ਤਰਾਂ ਦੇ ਰਹੀਂ ਉਹਨਾਂ ਹਰ ਪੇਟਾ ਦੀ ਸਾਧ ਉਹ ਸਾਰਾ ਇਹ ਤੋਂ ਅਸਰ ਖਵਾਤੇ ਉਹਨਾਂ ਨੂੰ ਮਾਂਗਾ ਮੌਜੂਦੋਂ ਵਾਸਤੇ ਉਹਨਾਂ ਤੇ ਬਣੀ ਝੜ ਉਹਨਾਂ ਦੇ ਪਸ਼ੂਆਂ ਦਾ ਨੁਕਸਾਨ ਦਾ ਮੌਜੂਦੋਂ ਵਾਸਤੇ ਉਹਨਾਂ ਦੀ ਸੇਧ ਦਾ ਖਿਆਰ ਖਣ ਵਾਸਤੇ ਉਹਨਾਂ ਦੇ ਪਸ਼ੂਆਂ ਦੀ ਭਰਪਾਈ ਕਰਨ ਵਾਸਤੇ ਉਨ੍ਹਾਂ ਦੇ ਜ਼ਮੀਨਾਂ ਦੇ ਹੋਏ ਨੁਕਸਾਨ ਦੀ ਭਰਪੂਰ ਕਮਵਸਤਾ ਜਿਹੜਾ ਜੇ ਆਪਾਂ ਵਿੱਤੀ ਕਮਿਸ਼ਨ ਦੇ ਰਾਸਤੇ ਰਹੀ ਮੰਗ ਪੱਤਰ ਦੇ ਰਹੇ ਆ ਕਿ ਉਹਨਾਂ ਦਾ ਲੋਕਾਂ ਦੀ ਜਿਹੜੀ ਆ ਆਰਥਿਕ ਕੌਮੀ ਆਰਥਿਕ ਆਸੂ ਕੌਮੀ ਆਫਤ ਐਲਾਨ ਕੇ ਵੱਡੀਆਂ ਰਕਮਾਂ ਜਿਹੜੀਆਂ ਉਹ ਬਜਟ 'ਚ ਰੱਖ ਕੇ ਉਹਨਾਂ ਦੇ ਵਾਸਤੇ ਰਾਸ਼ੀ ਦਾ ਪ੍ਰਬੰਧ ਕੀਤਾ ਜਾਵੇ ਇਹਦੇ ਸਬੰਧ 'ਚ ਆਪਾਂ ਜਿਹੜਾ ਵਿੱਤੀ ਕਮਿਸ਼ਨ ਦੇ ਰਹੀ ਮੁੱਖ ਮੰਤਰੀ ਦੇ ਰਹੀ ਮੁੱਖ ਮੰਤਰੀ ਦੇ ਨਾਮ ਤੇ ਪ੍ਰਧਾਨ ਮੰਤਰੀ ਦੇ ਨਾਮ ਜਿਹੜਾ ਮੰਗ ਪੱਤਰ ਦਿੱਤਾ ਤੇ ਉਹਨਾਂ ਸਰ ਮਤਲਬ ਜਿਹੜੇ ਜਦੋਂ ਇਹ ਲੋਕ ਨੇ ਹਰ ਜਿ ਮਾਰੇ ਹਾਏ ਹਰ ਪੇਰ ਦੇ ਲੋਕ ਨੂੰ ਉਹਨਾਂ ਦੇ ਉਹਨਾਂ ਨੂੰ ਸਾਫ ਤੋਂ ਵਾਸਤੇ ਉਹਨਾਂ ਦੀ ਜ਼ਮੀਨਾਂ ਦੀ ਭਾਰ ਭੇਖਣ ਵਾਸਤੇ ਆਪਾਂ ਜਿਹੜਾ ਅੱਜ ਦਾ ਧਰਨ ਦਿੱਤਾ ਨਹੀਂ ਆ ਬੱਚੀ ਗਏ ਸਾਰੇ ਉਹ ਬਲਾਜੇ ਤੇ ਸਾਡੇ ਬਹੁਤ ਜਿਹੜੇ ਕਿਸਾਨ ਭਰਾ ਨਹੀਂ ਬੀਬੀਆਂ ਨੇ ਹੜਾ ਦੀ ਮਾਰ ਜਿਹੜਾ ਕਾਕਾ ਉਹਦੇ ਵਿੱਚ ਆ ਨਹੀਂ ਸਕਿਓ ਥੋੜੇ ਤੇ ਬਹੁਤ ਘੱਟ ਗਿੰਦੀ ਚ ਆਪਾਂ ਜਾਏ ਹਾਂ ਜਿਹੜੇ ਇਲਾਕੇ ਜਿਹੜੇ ਭੂਖ ਤੇ ਪਾਣੀ ਨਹੀਂ ਉਸ ਤੋਂ ਆਪਾਂ ਪੁੱਛਿਆ ਦੇ ਜੇ ਗੱਲ ਆਬ ਨੂੰ ਜਿੱਥੇ ਕੇ ਸੇੜ ਤੋਂ ਕੋਈ ਕੌਮੀ ਹਟਾਉਂਦੀ ਹੈ ਪੰਜਾਬ ਉਹਨਾਂ ਨਾਲ ਛੜਦਾ ਤਾਂ ਅੱਜ ਉਹਦਾ ਸਤਾਵਾ ਜਿਹੜਾ ਅੱਜ ਪੰਜਾਬ ਦੇ ਲੋਕਾਂ ਦੇ ਭੀੜ ਬਣੇ ਜਿਹੜੇ ਬਾਹਰਲੇ ਸਟੇਟਾਂ ਦੇ ਲੋਕ ਨੇ ਜਾਂ ਹੋਰ ਜਿਹੜੀ ਐਨ ਜੀਓ ਨੇ ਸੇਵਾਵਾਂ ਸੰਸਥਾਵਾਂ ਵਾਲੀ ਸੇਵਾ ਕਰੇ ਉਹ ਦਾ ਸਟਾਪ ਇਹ ਜਿਹੜੇ ਪੰਜਾਬ ਦੇ ਨਾਲ ਖੜੇ ਲੋਕ ਇਹ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਦੇ ਅੱਜ ਇਹਨੇ ਟੌਪ ਬਣੀ ਤੇ ਅੱਜ ਬਾਹਰੋਂ ਸਾਡੇ ਹਿੰਦੂ ਭਰਾ ਕਸਨ ਭਰਾ ਮਜਦੂਰ ਭਰਾ ਜੋ ਵੱਡੀ ਰਾਤ ਵੱਡੀ ਮਾਤਰਾ ਦੇ ਵਿੱਚ ਰਾਸਮਗਰੀ ਲੈ ਕੇ ਨਾ ਜਿੱਥੇ ਅੱਜ ਤੱਕ ਸਰਕਾਰੀ ਪੁਤਰ ਨਹੀਂ ਪੁੱਛੇ ਉੱਥੇ ਲੋਕ ਆਪਣੇ ਵੱਡੇ ਵੱਡੇ ਟਰੈਕਟਰ ਲੈ ਕੇ ਉਹਨਾਂ ਟਰੈਕਟਰਾਂ ਦੇ ਰਹੀ ਆਪਣੀ ਜਾਨ ਮਾਲ ਤੇ ਖੇਡ ਕੇ ਉਹਨਰ ਰਾਜ ਸਮਗਰੀ ਪਚਾਉਣ ਦੇ ਵਿੱਚ ਕਾਮਯਾਬ ਹੋਏ ਨੇ ਜਿੱਥੇ ਬੈਠ ਕੇ ਸਰਕਾਰਾਂ ਨਹੀਂ ਕੋਲ ਸਕਦੀ। ਕਿਸਾਨ ਕਿਸਾਨ ਜਿੱਥੇ ਬੰਦੀਆਂ ਜੇ ਮਜਬੂਤ ਹੋ ਗਏ ਇੱਕ ਹੋ ਕੇ ਲੜਨ ਤੁਹਾਨੂੰ ਨਹੀਂ ਲੱਗਦਾ ਕਿ ਇਨਸਾਫ ਜਲਦੀ ਮਿਲ ਸਕਦਾ। ਇਨਸਾਫ ਲੜਾਂਗੇ ਆਪਾਂ ਹੋਂ ਦੇ ਸਮੇਂ ਦੇ ਵਿੱਚ ਇਕੱਠੇ ਹੋ ਕੇ ਲੜਾਂਗੇ ਜੋ ਫਾਰਮੋਰ ਤੇ ਤੇ ਦੇ ਮੀਟਿੰਗਾਂ ਕਰਕੇ ਉਹਦਾ ਜਿਹੜਾ ਫੈਸਲਾ ਲਾ ਕੇ ਫੈਸਲੇ ਅਨਸਾਰ ਜਿਹੜਾ ਵੱਡਾ ਸ਼ਿਕਸ਼ਟ ਕੀਤਾ ਜਾਊਗਾ ਉਹਨਾਂ ਲੋਕਾਂ ਦੇ ਨੂੰ ਸਾਫਟ ਹੋਵੇਗਾ।